ਹੈਲੋ ਬੱਚੋ, ਦੂਜੀ ਜਮਾਤ ਦਾ ਛੇਵਾਂ ਲੈਸਨ ਹਾਥੀ ਤੇ ਖ਼ਰਗੋਸ਼ ਇੱਕ ਕਹਾਣੀ ਹੈ। ਜਿਸ ਤਰ੍ਹਾਂ ਕਿ ਇਸ ਚਿੱਤਰ ਵਿੱਚ ਦਿਖਾਇਆ ਗਿਆ ਹੈ, ਹਾਥੀ, ਉਹਦੇ ਦੋਸਤ ਖ਼ਰਗੋਸ਼ ਤੇ ਇੱਕ ਸ਼ੇਰ ਦੀ ਕਹਾਣੀ ਹੈ। ਚਲੋ ਅਸੀਂ ਇਸ ਕਹਾਣੀ ਨੂੰ ਪੜ੍ਹਦੇ ਹਾਂ। ਇੱਕ ਜੰਗਲ ਵਿੱਚ ਇੱਕ ਹਾਥੀ ਰਹਿੰਦਾ ਸੀ। ਉਸ ਦੀ ਦੋਸਤੀ ਖ਼ਰਗੋਸ਼ਾਂ ਨਾਲ ਹੋ ਗਈ। ਹਾਥੀ ਨੂੰ ਨਿੱਕੇ ਨਿੱਕੇ ਖ਼ਰਗੋਸ਼ ਬਹੁਤ ਚੰਗੇ ਲੱਗਦੇ। ਉਹ ਉਹਨਾਂ ਨੂੰ ਆਪਣੀ ਪਿੱਠ ਦੀ ਸਵਾਰੀ ਕਰਵਾਉਂਦਾ। ਹਾਥੀ ਦੀ ਪਿੱਠ ਦੀ ਸਵਾਰੀ ਉਹਨਾਂ ਨੂੰ ਵੀ ਬਹੁਤ ਚੰਗੀ ਲੱਗਦੀ। ਉਹ ਉਹਨਾਂ ਨੂੰ ਨਦੀ ਦੇ ਪਾਰ ਲੈ ਜਾਂਦਾ। ਇੱਕ ਵਾਰੀ ਜਦੋਂ ਵਰਖਾ ਹੋ ਰਹੀ ਸੀ ਤੇ ਖ਼ਰਗੋਸ਼ ਵਰਖਾ ਵਿੱਚ ਨਹਾ ਰਹੇ ਸਨ। ਇੱਕ ਸ਼ੇਰ ਦੀ ਨਜ਼ਰ ਉਹਨਾਂ ਉੱਪਰ ਪਈ। ਸ਼ੇਰ ਨੂੰ ਦੇਖ ਕੇ ਖ਼ਰਗੋਸ਼ ਡਰ ਗਏ। ਉਹ ਹਾਥੀ ਵੱਲ ਮਦਦ ਲਈ ਭੱਜੇ। ਹਾਥੀ ਨੇ ਜਦੋਂ ਦੇਖਿਆ ਕਿ ਸ਼ੇਰ ਘਾਤ ਲਗਾ ਕੇ ਉਹਨਾਂ ਉੱਪਰ ਹਮਲਾ ਕਰਨ ਲਈ ਆ ਰਿਹਾ ਹੈ, ਤਾਂ ਹਾਥੀ ਨੇ ਸ਼ੇਰ ਦਾ ਮੁਕਾਬਲਾ ਕਰਨ ਲਈ ਤਿਆਰ ਹੋ ਗਿਆ। ਉਸ ਨੇ ਆਪਣੀ ਸੁੰਡ ਵਿੱਚ ਬਹੁਤ ਸਾਰਾ ਪਾਣੀ ਭਰਿਆ। ਜਦੋਂ ਸ਼ੇਰ ਉਹਨਾਂ ਦੇ ਕੋਲ ਆਇਆ ਤਾਂ ਹਾਥੀ ਨੇ ਆਪਣੀ ਸੁੰਡ ਨਾਲ ਉਸ ਉੱਪਰ ਪਾਣੀ ਦੀ ਤੇਜ਼ ਫੁਹਾਰ ਮਾਰੀ। ਸ਼ੇਰ ਇਸ ਵਾਸਤੇ ਬਿਲਕੁਲ ਤਿਆਰ ਨਹੀਂ ਸੀ। ਉਹ ਬਹੁਤ ਬੁਰੀ ਤਰ੍ਹਾਂ ਭਿੱਜ ਗਿਆ ਸੀ। ਉਹ ਤਾਂ ਹੁਣ ਇੱਕ ਭਿੱਜੀ ਬਿੱਲੀ ਦਿਖਾਈ ਦੇ ਰਿਹਾ ਸੀ। ਉਹ ਸ਼ਿਕਾਰ ਕਰਨਾ ਭੁੱਲ ਗਿਆ ਤੇ ਉੱਥੋਂ ਆਪਣੀ ਜਾਨ ਬਚਾ ਕੇ ਭੱਜ ਗਿਆ। ਇਸ ਤਰ੍ਹਾਂ ਹਾਥੀ ਨੇ ਆਪਣੇ ਦੋਸਤਾਂ ਦੀ ਜਾਨ ਬਚਾ ਲਈ। ਖ਼ਰਗੋਸ਼ਾਂ ਨੇ ਹਾਥੀ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ, "ਸਾਡਾ ਮਿੱਤਰ ਜਿੰਦਾਬਾਦ, ਸਾਡਾ ਹਾਥੀ ਜਿੰਦਾਬਾਦ।" ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖਿਆ ਮਿਲੀ? ਕਿ ਸਾਨੂੰ ਆਪਣੇ ਦੋਸਤ ਦੀ ਮਦਦ ਕਰਨੀ ਚਾਹੀਦੀ ਹੈ ਤੇ ਹਰ ਜ਼ਰੂਰਤ ਦੇ ਸਮੇਂ ਉਹਨਾਂ ਦੇ ਨਾਲ ਖੜ੍ਹੇ ਹੋਣਾ ਚਾਹੀਦਾ ਹੈ। Thank you ਬੱਚੋ।